ਪੰਜਾਬ 'ਚ ਇਸ ਵੇਲੇ ਸਭ ਤੋਂ ਜ਼ਿਆਦਾ ਭਖਦਾ ਮੁੱਦਾ ਲੈਂਡ ਪੂਲਿੰਗ ਨੀਤੀ। ਇਸ ਨੀਤੀ ਨੂੰ ਲੈ ਕੇ ਲੋਕਾਂ ਦੇ ਮਨਾਂ 'ਚ ਜੋ ਸਭ ਤੋਂ ਜ਼ਿਆਦਾ ਸਵਾਲ ਉੱਠ ਰਹੇ ਨੇ, ਉਹਨਾਂ ਦਸ ਸਵਾਲਾਂ ਦੇ ਜਵਾਬ ਅਸੀਂ ਤੁਹਾਨੂੰ ਦੇਣ ਲੱਗੇ ਹਾਂ, ਜਿਹਦੇ ਵਿੱਚ ਸਭ ਤੋਂ ਪਹਿਲਾ ਸਵਾਲ ਜੋ ਸਭ ਤੋਂ ਜ਼ਿਆਦਾ ਲੋਕਾਂ ਦੇ ਵੱਲੋਂ ਪੁੱਛਿਆ ਜਾ ਰਿਹਾ ਕਿ ਆਖਰ ਸਰਕਾਰ ਦੇ ਵੱਲੋਂ ਇਸ ਨੀਤੀ ਦੇ ਤਹਿਤ ਪੰਜਾਬ 'ਚ ਜ਼ਮੀਨ ਲਈ ਕਿੰਨੀ ਜਾ ਰਹੀ ਹੈ, ਕਿਉਂਕਿ ਕੋਈ ਕੁਝ ਆਖ ਰਿਹਾ, ਕੋਈ ਚੌਵੀ ਹਜ਼ਾਰ, ਕੋਈ ਪੰਤਾਲੀ ਹਜ਼ਾਰ, ਕੋਈ ਕੁਝ, ਕੋਈ ਕੁਝ। ਇਸ ਦਾ ਜਵਾਬ ਇਹ ਹੈ ਕਿ ਜੋ ਹੁਣ ਤੱਕ ਮੀਡੀਆ ਰਿਪੋਰਟਾਂ ਸਾਹਮਣੇ ਆਈਆਂ ਭਰੋਸੇਯੋਗ, ਉਹਨਾਂ ਦੇ ਮੁਤਾਬਕ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਸਰਕਾਰ ਪਹਿਲੇ ਹੱਲੇ ਐਕਵਾਇਰ ਕਰਨ ਜਾ ਰਹੀ ਹੈ ਲੈਂਡ ਪੂਲਿੰਗ ਨੀਤੀ ਦੇ ਤਹਿਤ, ਜਿਸ ਚੋਂ ਚੌਵੀ ਹਜ਼ਾਰ ਤੋਂ ਵੱਧ ਏਕੜ ਲੁਧਿਆਣੇ 'ਚ ਹੁਣੇ ਹੀ ਐਕਵਾਇਰ ਕਰਨ ਲੱਗੀ ਸਰਕਾਰ ਲੈਂਡ ਪੂਲਿੰਗ ਨੀਤੀ ਦੇ ਤਹਿਤ, ਤੇ ਕੁਝ ਹੈਗਾ ਬਾਕੀ ਸ਼ਹਿਰਾਂ ਦੇ ਵਿੱਚ ਥੋੜਾ ਜਿਹਾ ਚਾਲੀ ਹਜ਼ਾਰ ਏਕੜ ਦੇ ਕਰੀਬ ਹੁਣ ਸਰਕਾਰ ਕਰਨ ਲੱਗੀ ਐਕਵਾਇਰ। ਪੂਰੇ ਪੰਜਾਬ ਚੋਂ ਸਭ ਤੋਂ ਜ਼ਿਆਦਾ ਹੋਣ ਲੱਗੀ ਹੈ ਲੁਧਿਆਣਾ, ਜੋ ਕਿ ਦਾਖਾ ਤੇ ਜਗਰਾਉਂ ਦੇ ਖਾਸ ਤੌਰ ਤੇ ਪਿੰਡ ਇਸ ਸਕੀਮ ਦੇ ਵਿੱਚ ਆਏ। ਦੂਜਾ ਸਵਾਲ ਜੋ ਸਭ ਤੋਂ ਜ਼ਿਆਦਾ ਲੋਕਾਂ ਦੇ ਵੱਲੋਂ ਪੁੱਛਿਆ ਜਾ ਰਿਹਾ ਕਿ ਸਰਕਾਰ ਨੇ ਇਹ ਜ਼ਮੀਨ ਕਰਨੀ ਕੀ ਹੈ, ਕਿਉਂਕਿ ਕੁਝ ਲੋਕਾਂ ਨੂੰ ਇਹ ਵੀ ਸਮਝ ਨਹੀਂ ਆ ਰਿਹਾ ਕਿ ਸਰਕਾਰ ਇਹ ਲੈਣਾ ਕਿਉਂ ਚਾਹੁੰਦੀ ਹੈ, ਕਿਉਂਕਿ ਗੱਲਾਂ ਬਹੁਤ ਜ਼ਿਆਦਾ ਫੈਲ ਗਈਆਂ। ਇਸ ਦਾ ਜਵਾਬ ਇਹ ਹੈ ਕਿ ਸਰਕਾਰ ਨੇ ਇਸ ਤੋਂ ਲੈਣੇ ਦੋ ਕੰਮ। ਜ਼ਿਆਦਾ ਮਸ਼ਹੂਰੀ ਇੱਕੋ ਕੰਮ ਦੀ ਹੋ ਰਹੀ ਹੈ ਕਿ ਰਿਹਾਇਸ਼ੀ ਕਲੋਨੀਆਂ ਬਣਾਉਣੀਆਂ। ਸਰਕਾਰ ਆਖਦੀ ਹੈ ਕਿ ਪ੍ਰਾਈਵੇਟ ਕਲੋਨੀਆਂ ਕੱਟੀਆਂ ਜਾਂਦੀਆਂ ਤੇ ਉਸ ਦੇ ਵਿੱਚ ਹੁੰਦੀਆਂ ਗੜਬੜਾਂ, ਕਾਫੀ ਸਮੱਸਿਆਵਾਂ ਲੋਕਾਂ ਨੂੰ ਆਉਂਦੀਆਂ, ਅਸੀਂ ਸਰਕਾਰੀ ਕਲੋਨੀਆਂ ਕੱਟਾਂਗੇ। ਪਰ ਇਸ ਦੇ ਵਿੱਚ ਗੱਲ ਇੱਕ ਹੋਰ ਵੀ ਹੈ, ਇੱਕ ਤਾਂ ਕਲੋਨੀਆਂ ਕੱਟਣ ਲਈ ਲੈ ਰਹੀ ਹੈ ਸਰਕਾਰ, ਦੂਜਾ ਉਦਯੋਗਾਂ ਦੇ ਲਈ ਵੀ, ਫੈਕਟਰੀਆਂ ਲਈ ਵੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਸਰਕਾਰ ਦੇ ਵੱਲੋਂ ਜ਼ਮੀਨ ਲਈ ਜਾ ਰਹੀ ਹੈ। ਅਤੇ ਇਸ ਗੱਲ ਦੀ ਪੁਸ਼ਟੀ ਮਾਲ ਮੰਤਰੀ ਹਰਦੀਪ ਮੁੰਡੀਆਂ ਨੇ ਆਪਣੇ ਮੂੰਹੋਂ ਕੀਤੀ ਹੈ ਕਿ ਹਾਂ, ਰਿਹਾਇਸ਼ੀ ਕਲੋਨੀਆਂ ਵਾਸਤੇ ਵੀ ਲੈਣ ਜਾ ਰਹੇ ਹਾਂ ਤੇ ਫੈਕਟਰੀਆਂ ਵਾਸਤੇ ਵੀ। ਕਿਸਾਨਾਂ ਦੇ ਕੋਲੋਂ ਖੇਤੀਯੋਗ ਜ਼ਮੀਨ ਲੈ ਕੇ ਉੱਥੇ ਫੈਕਟਰੀਆਂ ਲਾਈਆਂ ਜਾਣਗੀਆਂ। ਇਹ ਗੱਲ ਆਪ ਮੰਤਰੀ ਹਰਦੀਪ ਮੁੰਡੀਆਂ ਨੇ ਸਾਫ਼ ਕਰ ਦਿੱਤੀ ਹੈ। ਤੀਜਾ ਸਵਾਲ, ਸਰਕਾਰ ਤਾਂ ਜ਼ਮੀਨ ਲੈ ਲਏਗੀ, ਕਿਸਾਨਾਂ ਨੂੰ ਕੀ ਮਿਲੇਗਾ? ਕਿਸਾਨਾਂ ਨੂੰ ਜੋ ਸਰਕਾਰ ਨੇ ਜਾਣਕਾਰੀ ਦਿੱਤੀ ਹੈ, ਆਖਦੇ ਨੇ ਤੁਸੀਂ ਸਾਨੂੰ ਦਿਓ, ਮੰਨ ਲਓ ਉਦਾਹਰਨ ਦੇ ਤੌਰ ਤੇ ਇੱਕ ਏਕੜ ਕਲੋਨੀ ਕੱਟਾਂਗੇ, ਕਲੋਨੀ ਵਸੇਗੀ, ਜਿੰਨੇ ਸਾਲਾਂ ਬਾਅਦ ਵਸੇਗੀ ਉਦੋਂ ਤੁਹਾਨੂੰ ਇੱਕ ਹਜ਼ਾਰ ਗਜ਼ ਦਾ ਦਿਆਂਗੇ ਰਿਹਾਇਸ਼ੀ ਪਲਾਟ, ਉੱਥੇ ਆਪਣੀ ਕੋਠੀ ਬਣਾਇਓ, ਘਰ ਬਣਾਇਓ, ਰਹੋ ਉੱਥੇ, ਰਿਹਾਇਸ਼ ਕਰਿਓ। ਦੋ ਸੌ ਗਜ਼ ਦਾ ਦੇਵਾਂਗੇ ਇੱਕ ਕਮਰਸ਼ੀਅਲ ਪਲਾਟ, ਜਿੱਥੇ ਤੁਸੀਂ ਦੁਕਾਨ ਪਾ ਕੇ ਆਪਣੀ ਦੁਕਾਨਦਾਰੀ ਕਰਿਓ ਜਾਂ ਫਿਰ ਉਸ ਨੂੰ ਭਾਵੇਂ ਵੇਚ ਦਿਓ, ਤੁਹਾਡੀ ਮਰਜ਼ੀ ਹੈ। ਇੱਕ ਕਿੱਲੇ 'ਚ ਅੜਤਾਲੀ ਸੌ ਚਾਲੀ ਗਜ਼, ਲੈ ਕੇ ਸਰਕਾਰ ਨੇ ਮੋੜਨਾ ਕਿੰਨਾ? ਬਾਰਾਂ ਸੌ ਗਜ਼। ਪਰ ਸਰਕਾਰ ਆਖਦੀ ਹੈ ਕਿ ਤੁਹਾਡੇ ਇੱਕ ਕਿੱਲੇ ਦੇ ਭਾਅ ਦੇ ਨਾਲੋਂ ਅਸੀਂ ਚਾਰ ਗੁਣਾ ਉਸ ਦਾ ਰੇਟ ਵਧਾ ਦੇਣਾ ਜਦੋਂ ਕਲੋਨੀ ਵਸਣੀ ਹੈ। ਜਿੰਨੀ ਦੇਰ ਤੱਕ ਕਲੋਨੀ ਦੀ ਡਿਵੈਲਪਮੈਂਟ ਸ਼ੁਰੂ ਨਹੀਂ ਹੁੰਦੀ, ਉਨੀ ਦੇਰ ਤੱਕ ਤੁਸੀਂ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਹੋ। ਖੇਤੀ ਦਾ ਪੈਸਾ ਵੀ ਤੁਹਾਡਾ ਤੇ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ ਸਰਕਾਰ ਤੁਹਾਨੂੰ ਠੇਕਾ ਵੀ ਦੇਵੇਗੀ। ਜਦੋਂ ਕਲੋਨੀ ਬਣਨ ਲੱਗ ਪਈ, ਮੰਨ ਲਓ ਚਾਰ ਦੀਵਾਰੀ ਹੋ ਗਏ, ਤੁਸੀਂ ਖੇਤੀ ਨਹੀਂ ਕਰ ਸਕਦੇ, ਉਦੋਂ ਸਰਕਾਰ ਨੇ ਠੇਕਾ ਕਰ ਦੇਣਾ ਡਬਲ, ਇੱਕ ਲੱਖ ਰੁਪਈਆ ਪ੍ਰਤੀ ਏਕੜ ਸਾਲ ਦਾ ਠੇਕਾ ਸਰਕਾਰ ਆਖਦੀ ਹੈ ਕਿ ਕਰ ਦਿਆਂਗੇ, ਇਹ ਫਾਇਦੇ ਦਾ ਸੌਦਾ। ਇਹ ਗੱਲ ਸਰਕਾਰ ਆਖ ਰਹੀ ਹੈ, ਪਰ ਕਿਸਾਨ ਨਹੀਂ ਮੰਨ ਰਹੇ। ਚੌਥਾ ਸਵਾਲ ਇਹੀ ਹੈ। ਚੌਥਾ ਸਵਾਲ ਇਹ ਕਿ ਜੇਕਰ ਸਰਕਾਰ ਇੰਨੇ ਗੱਫੇ ਆਖ ਰਹੀ ਹੈ ਕਿ ਮੌਜਾਂ ਹੀ ਮੌਜਾਂ, ਰੇਟ ਵੀ ਚਾਰ ਗੁਣਾ, ਠੇਕਾ ਵੀ ਮਿਲੀ ਜਾਣਾ ਪੰਜਾਹ ਹਜ਼ਾਰ ਸਾਲ ਦਾ, ਖੇਤੀ ਵੀ ਕਰੀ ਜਾਣੀ ਹੈ, ਉਹ ਠੇਕਾ ਵੀ ਇੱਕ ਲੱਖ ਰੁਪਈਆ ਪ੍ਰਤੀ ਏਕੜ ਹੋ ਜਾਣਾ, ਫਿਰ ਵਿਰੋਧ ਕਿਉਂ ਕਰ ਰਹੇ ਕਿਸਾਨ? ਕਿਸਾਨ ਵਿਰੋਧ ਇਸ ਕਰਕੇ ਕਰ ਰਹੇ ਆ ਕਿ ਉਹਨਾਂ ਦੀ ਖੇਤੀ ਚਲੀ ਜਾਣੀ, ਉਹਨਾਂ ਦੀ ਰੋਜ਼ੀ ਰੋਟੀ ਖੁੱਸ ਜਾਣੀ। ਪਹਿਲੀ ਗੱਲ ਇਹ, ਖੇਤੀਯੋਗ ਜ਼ਮੀਨਾਂ ਕਿਸਾਨ ਦੇਣਾ ਨਹੀਂ ਚਾਹੁੰਦੇ ਕਿ ਤੁਹਾਨੂੰ ਖੇਤੀਯੋਗ ਜ਼ਮੀਨਾਂ ਫੜਾਤੀਆਂ, ਅਸੀਂ ਕੀ ਕਰਾਂਗੇ? ਜਿਹੜੇ ਸਾਡੇ ਨਾਲ ਬੰਦੇ ਕੰਮ ਕਰਦੇ, ਖੇਤ ਮਜ਼ਦੂਰ ਹੋਣ, ਸਾਡੇ ਸਾਥੀ ਹੋਣ, ਜੋ ਨਾਲ ਖੇਤੀ ਕਰਵਾਉਂਦੇ, ਉਹ ਕੀ ਕਰਨਗੇ? ਉਹਨਾਂ ਦੇ ਟੱਬਰ ਕਿਵੇਂ ਪਲਣਗੇ? ਲੱਖ ਰੁਪਈਆ ਸਾਲ ਦੇ ਠੇਕੇ ਦੇ ਨਾਲ ਘਰ ਨਹੀਂ ਚੱਲਦੇ। ਖੇਤੀ ਯੋਗ ਜ਼ਮੀਨ ਅਸੀਂ ਨਹੀਂ ਦੇਣਾ ਚਾਹੁੰਦੇ, ਪਹਿਲੀ ਗੱਲ। ਦੂਜੀ ਗੱਲ ਇਹ ਕਿ ਇਸ ਗੱਲ ਦੀ ਕੀ ਗਰੰਟੀ ਹੈ ਕਿ ਕਲੋਨੀ ਵਸ ਹੀ ਜਾਣੀ ਹੈ? ਕਿਉਂਕਿ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੀਆਂ ਕਈ ਕਲੋਨੀਆਂ ਸਰਕਾਰ ਨੇ ਕੱਟੀਆਂ ਪੁਰਾਣੀਆਂ, ਜਿਹੜੀਆਂ ਅਜੇ ਤੱਕ ਨਹੀਂ ਵਸੀਆਂ, ਜਿਨ੍ਹਾਂ ਦਾ ਅਜੇ ਤੱਕ ਡਿਵੈਲਪਮੈਂਟ ਵਿਕਾਸ ਹੋਇਆ ਹੀ ਨਹੀਂ, ਤੇ ਲੋਕ ਭਟਕਦੇ ਫਿਰਦੇ। ਸਰਕਾਰ ਤੇ ਭਰੋਸੇ ਦੀ ਕਮੀ ਵੀ ਹੈ, ਸਿੱਧੀ ਜਿਹੜੀ ਗੱਲ ਹੈ। ਇਸੇ ਕਰਕੇ ਵੀ ਕਿਸਾਨ ਵਿਰੋਧ ਕਰ ਰਹੇ। ਕਿਸਾਨ ਤਾਂ ਸਿੱਧਾ ਹੀ ਆਖਦੇ ਕਿ ਤੁਸੀਂ, ਤੁਹਾਨੂੰ ਆਖਿਆ ਕਿਹਨੇ ਇਹ ਨੀਤੀ ਲੈ ਕੇ ਆਓ? ਅਸੀਂ ਤਾਂ ਆਖਿਆ ਹੀ ਨਹੀਂ, ਨਾ ਪੰਜਾਬ ਦੇ ਕਿਸੇ ਬੰਦੇ ਨੇ ਆਖਿਆ, ਨਾਗਰਿਕ ਨੇ ਆਖਿਆ। ਤੁਸੀਂ ਇਹ ਨੀਤੀ ਲਿਆਂਦੀ ਕਿਉਂ ਹੈ? ਤੁਸੀਂ ਜ਼ਮੀਨਾਂ ਖੋਹਣਾ ਚਾਹੁੰਦੇ ਹੋ ਤਾਂ ਜੋ ਪੰਜਾਬ ਖੇਤੀ ਆਧਾਰਿਤ ਜੋ ਸੂਬਾ, ਉਸ ਨੂੰ ਵੱਜੇ ਆਰਥਿਕ ਸੱਟ। ਦੂਜੀ ਗੱਲ ਜੋ ਕਿਸਾਨ ਸਵਾਲ ਪੁੱਛਦੇ, ਤੁਸੀਂ ਇੱਕ ਲੱਖ ਰੁਪਈਆ ਸਾਲ ਦਾ ਠੇਕਾ ਦੇਣਾ, ਪੈਂਹਠ ਹਜ਼ਾਰ ਏਕੜ ਤੁਸੀਂ ਐਕਵਾਇਰ ਕਰਨਾ, ਪੈਂਹਠ ਹਜ਼ਾਰ ਲੱਖ ਰੁਪਈਆ ਕਿੱਥੋਂ ਲਿਆਓਗੇ? ਕਹਿ ਵੀ ਇਹ ਰਹੇ ਹੋ ਐਡਵਾਂਸ 'ਚ ਹੀ ਦੇ ਦਿਆਂਗੇ, ਕਿੱਥੋਂ ਲਿਆਓਗੇ? ਤਨਖਾਹਾਂ ਤਾਂ ਤੁਹਾਡੇ ਤੋਂ ਦਿੱਤੀਆਂ ਨਹੀਂ ਜਾਂਦੀਆਂ। ਪੈਂਹਠ ਹਜ਼ਾਰ ਲੱਖ ਰੁਪਈਆ ਤੁਸੀਂ ਹਰ ਸਾਲ ਕਿੱਥੋਂ ਸਾਨੂੰ ਦਿਓਗੇ? ਇਹ ਵੀ ਸਵਾਲ ਕਿਸਾਨਾਂ ਦੇ ਵੱਲੋਂ ਪੁੱਛਿਆ ਜਾ ਰਿਹਾ। ਪੰਜਵਾਂ ਸਵਾਲ, ਇਹ ਨੀਤੀ ਹੈ ਕਿਸ ਦੀ? ਪੰਜਾਬ ਸਰਕਾਰ ਦੀ ਹੈ ਕਿ ਜਾਂ ਫਿਰ ਕਿਸੇ ਹੋਰ ਦੀ ਹੈ? ਇਲਜ਼ਾਮ ਇਹ ਲੱਗਦਾ ਇਹਨਾਂ ਦੀ ਨੀਤੀ ਤਾਂ ਹੈ ਹੀ ਨਹੀਂ, ਇਹ ਦਿੱਲੀ ਵਾਲਿਆਂ ਦੀ ਨੀਤੀ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦੀ ਨੀਤੀ ਹੈ। ਜਾਗਰਣ ਦੀ ਰਿਪੋਰਟ ਆਈ ਕਿ ਤਿੰਨ ਮੀਟਿੰਗਾਂ ਕੀਤੀਆਂ ਸਤਿੰਦਰ ਜੈਨ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਾਲ ਕਿ ਜਾਓ ਕਿਸਾਨਾਂ ਨੂੰ ਮਨਾਓ, ਉਹਨਾਂ ਨੂੰ ਸਮਝਾਓ, ਆਖੋ ਤੁਹਾਡਾ ਫਾਇਦਾ ਹੀ ਫਾਇਦਾ। ਭਾਵ ਮਤਲਬ ਦਿੱਲੀ ਵਾਲਿਆਂ ਦਾ ਲੱਗਾ ਪੂਰਾ ਜ਼ੋਰ। ਕਿਉਂ ਲੱਗਾ?
ਇਸ ਕਰਕੇ ਲੱਗਾ ਮੰਨਿਆ ਜਾ ਰਿਹਾ ਕਿ ਨੀਤੀ ਹੈ ਹੀ ਉਹਨਾਂ ਦੀ ਹੈ, ਕਿਉਂਕਿ ਨੀਤੀ ਜੇਕਰ ਪੰਜਾਬ ਦੀ ਹੁੰਦੀ ਹੈ। ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਨੇ ਸਵਾਲ ਪੁੱਛਿਆ ਮੁੱਖ ਮੰਤਰੀ ਨੂੰ ਕਿ ਜੇਕਰ ਇੰਜ ਹੋਇਆ ਤਾਂ ਫਿਰ ਸਰਕਾਰ ਕੀ ਕਰੇਗੀ? ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਸੀ। ਨਾਲ ਹੀ ਬੈਠੇ ਸੀ ਮਾਲ ਮੰਤਰੀ ਮੁੰਡੀਆਂ, ਉਹਨਾਂ ਨੇ ਫਾਈਲ ਚੁੱਕ ਕੇ ਫੜਾ ਦਿੱਤੀ ਮੁੰਡੀਆਂ ਨੂੰ। ਮੁੰਡੀਆਂ ਨੂੰ ਵੀ ਨਹੀਂ ਪਤਾ ਸੀ। ਉਹਨਾਂ ਨੇ ਫਿਰ ਫਾਈਲ ਚੁੱਕ ਕੇ ਫੜਾ ਦਿੱਤੀ ਨਾਲ ਬੈਠੇ ਅਫਸਰ ਨੂੰ। ਫਿਰ ਅਫਸਰ ਦੇ ਵੱਲੋਂ ਹਿੰਦੀ ਦੇ ਵਿੱਚ ਦੱਸਿਆ ਗਿਆ, ਉਹ ਵੀ ਪੜ੍ਹ ਕੇ, ਕਿ ਜੇ ਇੰਜ ਹੋਇਆ ਤਾਂ ਫਿਰ ਤੁਹਾਨੂੰ ਕੀ ਦਿੱਤਾ ਜਾਵੇਗਾ, ਫਿਰ ਸਰਕਾਰ ਕੀ ਕਰੇਗੀ। ਉਸ ਤੋਂ ਵੀ ਸਵਾਲ ਉੱਠੇ ਕਿ ਜੇਕਰ ਨੀਤੀ ਇਹਨਾਂ ਨੇ ਆਪ ਬਣਾਈ ਹੁੰਦੀ, ਮੰਨ ਲਓ ਸਾਡੇ ਮੁਖੀ ਨੇ ਤੇ ਮਾਲ ਮੰਤਰੀ ਨੇ ਬਣਾਈ ਹੁੰਦੀ, ਉਹਨਾਂ ਨੂੰ ਪਤਾ ਨਾ ਹੁੰਦਾ। ਇਹ ਤੇ ਅੱਗੇ ਦੀ ਅੱਗੇ ਦੂਜੇ ਦੂਜੇ ਨੂੰ ਫਾਈਲਾਂ ਫੜਾਈ ਜਾਂਦੇ ਕਿ ਤੂੰ ਦੱਸ, ਤੂੰ ਦੱਸ, ਤੂੰ ਦੱਸ, ਇਹਨਾਂ ਨੂੰ ਆਪ ਨਹੀਂ ਪਤਾ। ਇੱਥੋਂ ਵੀ ਇਹ ਸਵਾਲ ਉੱਠਿਆ ਕਿ ਨੀਤੀ ਇਹਨਾਂ ਨੇ ਬਣਾਈ ਨਹੀਂ ਹੈ। ਅਗਲਾ ਸਵਾਲ ਹੈ, ਛੇਵਾਂ ਸਵਾਲ, ਸਰਕਾਰ ਫਿਰ ਇੰਨੀ ਤਤਪਰ ਕਿਉਂ ਹੈ? ਸਰਕਾਰ ਇੰਨਾ ਜ਼ੋਰ ਕਿਉਂ ਲਾ ਰਹੀ ਹੈ? ਇਹ ਤਾਂ ਸਰਕਾਰ ਹੀ ਦੱਸ ਸਕਦੀ ਹੈ, ਇਹ ਤਾਂ ਆਮ ਆਦਮੀ ਪਾਰਟੀ ਦੱਸ ਸਕਦੀ ਹੈ, ਇਹ ਤਾਂ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਲੀਡਰ ਦੱਸ ਸਕਦੇ ਆ ਕਿ ਇੰਨਾ ਵਿਰੋਧ ਵੀ ਹੋ ਰਿਹਾ, ਕਿਸਾਨ ਜ਼ਮੀਨ ਵੀ ਨਹੀਂ ਦੇ ਰਹੇ, ਧੱਕਾ ਵੀ ਲਾਉਣਾ ਪੈ ਰਿਹਾ, ਮੀਟਿੰਗਾਂ ਕਰਨੀਆਂ ਪੈ ਰਹੀਆਂ, ਸਮਝਾਉਣਾ ਪੈ ਰਿਹਾ, ਫਿਰ ਵੀ ਨਹੀਂ ਮੰਨ ਰਹੇ। ਫਿਰ ਵੀ ਸਰਕਾਰ ਜ਼ੋਰ ਕਿਉਂ ਲਾ ਰਹੀ ਹੈ, ਇਸ ਦੇ ਬਾਰੇ ਤਾਂ ਅਸੀਂ ਕੁਝ ਨਹੀਂ ਦੱਸ ਸਕਦੇ, ਇਹ ਤਾਂ ਆਮ ਆਦਮੀ ਪਾਰਟੀ ਦੇ ਜੋ ਦਿੱਲੀ ਦੇ ਲੀਡਰ ਉਹੀ ਦੱਸ ਸਕਦੇ। ਸੱਤਵਾਂ ਸਵਾਲ, ਕੀ ਅੰਦੋਲਨ ਹੋ ਸਕਦਾ ਜੇਕਰ ਇਹ ਨੀਤੀ ਲਾਗੂ ਕੀਤੀ ਗਈ, ਮਤਲਬ ਰੱਦ ਨਾ ਕੀਤੀ ਗਈ ਤਾਂ? ਬਿਲਕੁਲ ਹੋ ਸਕਦਾ। ਹੋ ਸਕਦਾ ਕੀ, ਕੰਮ ਤਾਂ ਸ਼ੁਰੂ ਹੋ ਗਿਆ। ਹੁਣ ਤਾਂ ਇੱਥੋਂ ਤੱਕ ਸਾਡੇ ਕੋਲ ਪੱਤਰਕਾਰ ਹੋਣ ਦੇ ਨਾਤੇ ਸਾਡੇ ਕੋਲ ਖਬਰਾਂ ਇੱਥੋਂ ਤੱਕ ਆ ਕਿ ਜਿਹੜੇ ਜਿਹੜੇ ਵੀ ਵਿਰੋਧ ਕਰਨਾ ਚਾਹੁੰਦੇ ਇਸ ਨੀਤੀ ਦਾ, ਉਹਨਾਂ ਨੂੰ ਤਰੀਕਾਂ ਨਹੀਂ ਮਿਲ ਰਹੀਆਂ ਖਾਲੀ ਕਿ ਕਿਸ ਤਰੀਕ ਨੂੰ ਵਿਰੋਧ ਕਰੀਏ। ਲੈਂਡ ਪੂਲਿੰਗ ਨੀਤੀ ਲਈ ਧਰਨਾ ਦੇਣਾ ਮੰਨ ਲਓ ਕਿਸੇ ਨੇ, ਉਸ ਨੂੰ ਖਾਲੀ ਤਰੀਕ ਨਹੀਂ ਲੱਭ ਰਹੀ। ਮੰਨ ਲਓ ਇੱਕ ਦਿਨ ਸੰਯੁਕਤ ਕਿਸਾਨ ਮੋਰਚੇ ਨੇ ਧਰਨਾ ਦੇਣਾ, ਅਗਲੇ ਦਿਨ ਕਿਸਾਨ ਮਜ਼ਦੂਰ ਮੋਰਚਾ, ਅਗਲੇ ਦਿਨ ਅਕਾਲੀ ਦਲ, ਫਿਰ ਕਾਂਗਰਸ, ਫਿਰ ਐਸਕੇਐਮ ਗੈਰ ਰਾਜਨੀਤਿਕ, ਫਿਰ ਲੱਖਾ ਸਿੰਘ ਸਿਧਾਣਾ ਹੋਣਾਂ ਦਾ ਜਿਹੜਾ ਗਰੁੱਪ ਹੈ, ਬੀਕੇਯੂ ਏਕਤਾ ਉਗਰਾਹਾਂ ਵਾਲੇ, ਬਹੁਤ ਸਾਰੇ ਧੜੇ ਮੈਦਾਨ 'ਚ ਕੁੱਦ ਪਏ, ਭਾਜਪਾ ਵੀ ਮੈਦਾਨ 'ਚ ਕੁੱਦੀ ਹੋਈ ਹੈ। ਅੰਦੋਲਨ ਦਾ ਕੰਮ ਸ਼ੁਰੂ ਹੋ ਗਿਆ। ਇਹ ਨਾ ਸੋਚਿਆ ਜਾਵੇ ਕਿ ਕੀ ਅੰਦੋਲਨ ਹੋ ਸਕਦਾ, ਅੰਦੋਲਨ ਸ਼ੁਰੂ ਹੋ ਚੁੱਕਿਆ ਇਸ ਸਰਕਾਰ ਦੇ ਖਿਲਾਫ। ਫਿਰ ਅੱਠਵਾਂ ਸਵਾਲ, ਅੱਠਵਾਂ ਸਵਾਲ ਇਹ ਕਿ ਬੀਜੇਪੀ ਵਾਲਾ ਵੀ ਹਾਲ ਹੋ ਸਕਦਾ? ਇਸ ਦਾ ਜਵਾਬ ਇਹ ਹੈ ਕਿ ਬੀਜੇਪੀ ਨਾਲੋਂ ਵੀ ਮਾੜਾ ਹਾਲ ਹੋ ਸਕਦਾ, ਕਿਉਂਕਿ ਉਹ ਦਿੱਲੀ ਦੇ ਵਿੱਚ ਕਾਨੂੰਨ ਬਣੇ ਸੀ, ਉਹਨਾਂ ਦੇ ਨਾਲ ਥੋੜਾ ਗਿਲਾ ਘੱਟ ਸੀ, ਉਹਨਾਂ ਨੂੰ ਪੰਜਾਬ ਦੇ ਬਾਰੇ ਪਤਾ ਨਹੀਂ। ਪਰ ਇਹ ਤਾਂ ਪੰਜਾਬ ਦੀ ਸਰਕਾਰ ਆਪ ਹੀ ਧੱਕਾ ਕਰ ਰਹੀ ਹੈ ਕਿ ਲਾਗੂ ਕਰਨਾ ਹੀ ਕਰਨਾ। ਬੀਜੇਪੀ ਦੇ ਨਾਲੋਂ ਮਾੜਾ ਹਾਲ ਹੋ ਸਕਦਾ। ਬੀਜੇਪੀ ਦੇ ਇੱਕ ਲੀਡਰ ਦਾ ਕੁਟਾਪਾ ਹੋਇਆ ਸੀ, ਲੋਕਾਂ ਨੇ ਕੱਪੜੇ ਪਾੜ ਦਿੱਤੇ ਸੀ। ਅਰੁਣ ਨਾਰੰਗ ਅਬੋਹਰ ਦੇ ਭਾਜਪਾ ਦੇ ਆਗੂ ਸੀ, ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ ਦੇ ਆਗੂ ਨੇ। ਇਹ ਕੰਮ ਉਸ ਤੋਂ ਵੀ ਅੱਗੇ ਜਾ ਸਕਦਾ।
ਕਹਿਣਾ ਤਾਂ ਨਹੀਂ ਚਾਹੀਦਾ, ਪਰ ਇਹ ਕੁੱਟ ਕਟਾਪੇ ਤੱਕ ਵੀ ਕੰਮ ਜਾਵੇਗਾ ਹੀ ਜਾਵੇਗਾ ਜੇਕਰ ਸਰਕਾਰ ਨੇ ਇਹ ਨੀਤੀ ਵਾਪਸ ਨਾ ਲਈ, ਕਿਉਂਕਿ ਆਮ ਆਦਮੀ ਪਾਰਟੀ ਦੇ ਆਪਣੇ ਪਿੰਡਾਂ ਦੇ ਸਰਪੰਚ ਤੇ ਲੀਡਰਾਂ ਨੇ ਵੀ ਆਖ ਦਿੱਤਾ, ਜੋ ਭਮੱਕੜ ਉਹਨਾਂ ਨੇ ਵੀ ਆਖ ਦਿੱਤਾ। ਆਓ ਤੁਹਾਨੂੰ ਦੱਸਦੇ ਹਾਂ, ਜ਼ਰਾ ਪਿੰਡਾਂ 'ਚ ਆਓ, ਉਹਨਾਂ ਦੀ ਭਾਸ਼ਾ ਤੋਂ ਸਾਫ਼ ਪਤਾ ਲੱਗ ਰਿਹਾ ਕਿ ਉਹ ਜੇਕਰ ਕੰਮ ਵਧਿਆ ਤਾਂ ਕੁੱਟ ਕਟਾਪੇ ਤੱਕ ਕੰਮ ਜਾਵੇਗਾ। ਨੌਵਾਂ ਸਵਾਲ ਨੌਵਾਂ ਸਵਾਲ ਇਹ ਆ ਕਿ ਜੇਕਰ ਇੰਨਾ ਕੰਮ ਖਰਾਬ ਹੈ ਤਾਂ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰ ਚੁੱਪ ਕਿਉਂ? ਇਸ ਦੇ ਜਵਾਬ ਆਪਾਂ ਨੂੰ ਪਹਿਲਾਂ ਕਈ ਵਾਰ ਮਿਲ ਚੁੱਕੇ ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ ਉਸੇ ਵੇਲੇ ਕਾਰਵਾਈ ਕਰ ਦਿੰਦੀ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣ, ਸੁਖਪਾਲ ਸਿੰਘ ਖਹਿਰਾ, ਉਸ ਤੋਂ ਪਹਿਲਾਂ ਪ੍ਰਸ਼ਾਂਤ ਭੂਸ਼ਣ, ਯੋਗਿੰਦਰ ਯਾਦਵ, ਐਚ ਐਸ ਫੂਲਕਾ, ਕੰਵਰ ਸੰਧੂ, ਸਾਰਿਆਂ ਦੇ ਨਾਲ ਕੀ ਹੋਇਆ ਸੀ? ਕਿਉਂਕਿ ਇਹਨਾਂ ਨੇ ਕਿਸੇ ਨਾ ਕਿਸੇ ਮੁੱਦੇ ਤੇ ਆਵਾਜ਼ ਚੁੱਕੀ ਸੀ। ਕੁੰਵਰ ਵਿਜੇ ਪ੍ਰਤਾਪ ਸਿੰਘ ਤਾਜ਼ਾ ਉਦਾਹਰਣ ਹੈ, ਜਿਨ੍ਹਾਂ ਨੇ ਬੇਅਦਬੀ ਦਾ ਮੁੱਦਾ ਨੱਕ 'ਚ ਦਮ ਹੀ ਕਰ ਦਿੱਤਾ ਸਰਕਾਰ ਦੇ ਕਿ ਆਪਾਂ ਚੌਵੀ ਘੰਟੇ ਆਖ ਕੇ ਸਰਕਾਰ 'ਚ ਆਏ ਆ, ਕੁਛ ਤਾਂ ਕਰੀਏ, ਕੁਛ ਤਾਂ ਕਰੀਏ, ਆਪਣੀ ਸਰਕਾਰ ਜਾਣ ਵਾਲੀ ਹੈ, ਬੇਅਦਬੀ ਦਾ ਇਨਸਾਫ ਦਵਾਈਏ, ਉਧਰ ਕਦਮ ਵਧਾਈਏ। ਪਰ ਕੱਢ ਕੇ ਉਹ ਮਾਰਿਆ, ਕਾਰਵਾਈ ਕਰ ਦਿੱਤੀ, ਉਹਨਾਂ ਦੀ ਥਾਂ ਤੇ ਕਾਂਗਰਸੀ ਨੂੰ ਲਾ ਦਿੱਤਾ ਅੰਮ੍ਰਿਤਸਰ ਉੱਤਰੀ ਦਾ ਹਲਕਾ ਇੰਚਾਰਜ। ਇਸੇ ਕਰਕੇ ਆਮ ਆਦਮੀ ਪਾਰਟੀ ਪੰਜਾਬ ਦੇ ਲੀਡਰ ਨਹੀਂ ਬੋਲ ਰਹੇ ਕਿ ਸਾਨੂੰ ਇਹਨਾਂ ਨੇ ਦੁੱਧ ਚੋਂ ਮੱਖੀ ਵਾਂਗ ਕੱਢ ਕੇ ਬਾਹਰ ਮਾਰਨਾ ਅਤੇ ਕਿਸੇ ਨੂੰ ਕੋਈ ਫਰਕ ਵੀ ਨਹੀਂ ਪੈਣਾ। ਇਸੇ ਕਰਕੇ ਮਾਲਵਿੰਦਰ ਸਿੰਘ ਕੰਗ ਪਹਿਲਾਂ ਬੋਲੇ, ਪਰ ਬਾਅਦ ਦੇ ਵਿੱਚ ਸਵੇਰ ਚੜ੍ਹਦਿਆਂ ਨੂੰ ਉਹਨਾਂ ਨੇ ਵੀ ਟਵੀਟ ਆਪਣਾ ਡਿਲੀਟ ਕਰ ਦਿੱਤਾ। ਆਵਾਜ਼ ਚੁੱਕ ਰਹੇ ਨੇ ਆਮ ਆਦਮੀ ਪਾਰਟੀ ਦੇ ਲੀਡਰ ਜੋ ਐਮਐਲਏ ਨੇ, ਪਰ ਦੱਬੀ ਆਵਾਜ਼ ਦੇ ਵਿੱਚ। ਜਿਵੇਂ ਦਿਨੇਸ਼ ਚੱਢਾ ਆਖਦੇ ਨੇ, ਜਿਨ੍ਹਾਂ ਨੇ ਜ਼ਮੀਨ ਨਹੀਂ ਦੇਣੀ ਮੈਂ ਉਹਨਾਂ ਦੀ ਜ਼ਮੀਨ ਨਹੀਂ ਜਾਣ ਦਿਆਂਗਾ, ਭਾਵੇਂ ਉਸ ਦਾ ਨੋਟੀਫਿਕੇਸ਼ਨ ਹੋ ਹੀ ਗਿਆ ਹੋਵੇ। ਇਸ ਤਰੀਕੇ ਨਾਲ ਗੋਲ-ਮੋਲ ਤਰੀਕੇ ਨਾਲ ਆਵਾਜ਼ਾਂ ਚੁੱਕ ਰਹੇ ਨੇ, ਪਰ ਸਿੱਧੀ ਆਵਾਜ਼ ਕੋਈ ਨਹੀਂ ਚੁੱਕ ਰਿਹਾ। ਦਸਵਾਂ ਸਵਾਲ, ਮੁੱਖ ਸਵਾਲ, ਬਹੁਤ ਜ਼ਰੂਰੀ ਸਵਾਲ, ਕੀ ਇਹ ਨੀਤੀ ਰੱਦ ਹੋਵੇਗੀ? ਕੀ ਇਸ ਨੀਤੀ ਨੂੰ ਸਰਕਾਰ ਵਾਪਸ ਲਵੇਗੀ? ਇਸ ਦਾ ਜਵਾਬ ਹੈ ਸੌ ਫੀਸਦੀ ਹਾਂ, ਇਹ ਨੀਤੀ ਰੱਦ ਜ਼ਰੂਰ ਹੋਵੇਗੀ, ਇਹ ਨੀਤੀ ਨੂੰ ਵਾਪਸ ਜ਼ਰੂਰ ਲਿਆ ਜਾਵੇਗਾ। ਹੁਣ ਕਦੋਂ ਕੁ ਜਾ ਕੇ ਸਰਕਾਰ ਇਸ ਨੀਤੀ ਨੂੰ ਵਾਪਸ ਲੈਂਦੀ ਹੈ, ਕਿੰਨਾ ਕੁ ਨੁਕਸਾਨ ਆਪਣਾ ਕਰਵਾਉਂਦੀ ਹੈ ਸਰਕਾਰ? ਨੁਕਸਾਨ ਕਰਵਾ ਕੇ ਵੀ ਜੇ ਸਰਕਾਰ ਨੀਤੀ ਵਾਪਸ ਨਹੀਂ ਲੈਂਦੀ ਤਾਂ ਸਰਕਾਰ ਜੋ ਅਗਲੀ ਆਵੇਗੀ ਉਹ ਇਹ ਨਹੀਂ ਹੋਵੇਗੀ, ਕਿਉਂਕਿ ਅਜਿਹਾ ਮਾਹੌਲ ਬਣ ਗਿਆ ਪਿੰਡਾਂ ਦੇ ਵਿੱਚ ਜਿਵੇਂ ਤਿੰਨ ਖੇਤੀ ਕਾਨੂੰਨਾਂ ਨੇ ਅਕਾਲੀ ਭਾਜਪਾ ਨੂੰ ਰੋਲ ਕੇ ਰੱਖ ਦਿੱਤਾ। ਪੰਜਾਬ 'ਚ ਸਿਰਫ ਤਿੰਨ ਵਿਧਾਇਕ ਜਿੱਤੇ, ਉਹਨਾਂ ਦੇ ਵਿੱਚੋਂ ਵੀ ਸਿਰਫ ਇੱਕ ਹੀ ਬਚਿਆ ਅਕਾਲੀ ਦਲ ਦੇ ਕੋਲ। ਇੰਨਾ ਮਾੜਾ ਹਾਲ, ਕਿੰਨੀ ਪੁਰਾਣੀ ਪਾਰਟੀ ਹੈ ਪੰਜਾਬ ਦੀ ਖੇਤਰੀ ਪਾਰਟੀ, ਪਰ ਇੰਨਾ ਬੁਰਾ ਹਾਲ ਕਰ ਦਿੱਤਾ ਖੇਤੀ ਕਾਨੂੰਨਾਂ ਵਾਲੇ ਸਟੈਂਡ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵੀ ਅਜਿਹਾ ਹੀ ਹਾਲ ਹੋ ਸਕਦਾ ਜੇਕਰ ਨੀਤੀ ਆਪਣੀ ਸਰਕਾਰ ਦੇ ਕਾਰਜਕਾਲ ਦੇ ਵਿੱਚ ਰੱਦ ਨਾ ਕੀਤੀ ਤਾਂ। ਵੈਸੇ ਤਾਂ ਕਿਸੇ ਵੀ ਵੇਲੇ ਹੋ ਸਕਦੀ ਹੈ, ਹੁਣੇ ਹੀ ਐਲਾਨ ਹੋ ਸਕਦਾ ਕਿ ਅਸੀਂ ਯੂ ਟਰਨ ਲੈਂਦੇ ਹਾਂ, ਮਤਲਬ ਇਸ ਨੀਤੀ ਨੂੰ ਰੱਦ ਕਰਦੇ ਹਾਂ, ਵਾਪਸ ਲੈਂਦੇ ਹਾਂ। ਪਰ ਜੇਕਰ ਸਰਕਾਰ ਨੇ ਜਿੰਨਾ ਵੀ ਸਮਾਂ ਲਾਇਆ ਓਨਾ ਹੀ ਜ਼ਿਆਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਸਿਆਸੀ ਤੌਰ ਤੇ ਪੰਜਾਬ ਦੇ ਵਿੱਚ ਹੋਵੇਗਾ। ਪਰ ਨੀਤੀ ਵਾਪਸ ਜ਼ਰੂਰ ਹੋਵੇਗੀ, ਭਾਵੇਂ ਇਹ ਸਰਕਾਰ ਕਰੇ ਭਾਵੇਂ ਅਗਲੀ ਸਰਕਾਰ ਇਸ ਨੂੰ ਰੱਦ ਕਰੇ, ਇਹ ਨੀਤੀ ਰੱਦ ਜ਼ਰੂਰ ਹੋਵੇਗੀ। ਇਹ ਸਨ ਉਹ ਦਸ ਸਵਾਲ ਜਿਨ੍ਹਾਂ ਦੇ ਜਵਾਬ ਦੇਣ ਦੀ ਅਸੀਂ ਤੁਹਾਨੂੰ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਲੈਂਡ ਪੂਲਿੰਗ ਨੀਤੀ ਦੇ ਬਾਰੇ ਸਾਰੀ ਜਾਣਕਾਰੀ ਮਿਲ ਗਈ ਹੋਵੇਗੀ।